ਹਾਂਜੀ, ਸਤਿ ਸ਼੍ਰੀ ਆਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਰੋ ਜੀ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਹਨਾ, ਤੇ ਬੈਲ ਆਈਕਨ ਨੂੰ ਨੱਪੋ ਨੋਟੀਫਿਕੇਸ਼ਨ ਵਾਲੀ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਆਉਂਦੀਆਂ ਰਹਿਣ। ਆਪਾਂ ਡੇਲੀ ਦਾ ਹਰ ਰੋਜ਼ ਇੱਕ ਵਲੌਗ ਬਣਾਉਂਦੇ ਆ ਜੀ। ਹਰ ਵਲੌਗ ਦੇ ਵਿੱਚ ਆਪਣਾ ਨਵਾਂ ਟੌਪਿਕ ਹੁੰਦਾ, ਆਪਾਂ ਨਵੀਂ ਇਨਫੋਰਮੇਸ਼ਨ, ਹਨਾ, ਐਜੂਕੇਸ਼ਨ, ਮੋਟੀਵੇਸ਼ਨ ਟਾਈਪ ਦੇ ਟੌਪਿਕਸ ਆਪਾਂ ਹਰ ਰੋਜ਼ ਅਪਲੋਡ ਕਰਦੇ ਹਾਂ। ਤੁਸੀਂ ਮੇਰੀਆਂ ਪਿਛਲੇ ਚੈਨਲਸ, ਪਿਛਲੀ ਵੀਡੀਓਜ਼ ਵੀ ਦੇਖ ਸਕਦੇ ਹੋ। ਆਪਾਂ ਹਰ ਇੱਕ ਦਿਨ ਨਵਾਂ ਟੌਪਿਕ ਹੁੰਦਾ ਜੀ ਆਪਣਾ। ਤੇ ਅੱਜ ਦਾ ਆਪਣਾ ਟੌਪਿਕ ਹੈ ਕਿ ਸਭ ਤੋਂ ਵੱਡਾ ਰੋਗ ਜਿਹੜਾ ਹੈਗਾ ਮਨੁੱਖ ਨੂੰ, ਇਨਸਾਨ ਨੂੰ, ਕੀ ਆ ਉਹ ਵੀ ਜਿਹੜਾ ਉਸ ਨੂੰ ਅੰਦਰੋਂ ਅੰਦਰ ਹੀ ਖਤਮ ਕਰ ਦਿੰਦਾ ਹੈ, ਮਤਲਬ ਉਹ ਇੱਕ ਜ਼ਿੰਦਗੀ ਸਿਰਫ ਕੱਟਦਾ ਹੈ, ਜਿਉਂਦਾ ਨਹੀਂ ਗਾ। ਕੀ ਆ ਉਹ ਸਭ ਤੋਂ ਵੱਡਾ ਰੋਗ? ਜਿਵੇਂ ਕਹਿੰਦੇ ਨੇ ਡਿਪਰੈਸ਼ਨ, ਐਨਗਜ਼ਾਇਟੀ, ਕੈਂਸਰ ਜਾਂ ਕੋਈ ਹੋਰ ਹਾਰਟ ਪ੍ਰੋਬਲਮ ਜਾਂ ਕੋਈ ਕਿਡਨੀ ਪ੍ਰੋਬਲਮ ਜਾਂ ਕੋਈ ਲੀਵਰ ਪ੍ਰੋਬਲਮ ਕਿ ਜਾਂ ਕੋਈ ਸਰੀਰ ਦਾ ਹੋਰ ਕੋਈ ਰੋਗ ਜਿਹੜਾ ਕਿ ਸਭ ਤੋਂ ਵੱਡਾ ਬਈ ਜਿਹੜਾ ਇਨਸਾਨ ਨੂੰ ਜਿਉਣ ਨਹੀਂ ਦਿੰਦਾ। ਅੱਜ ਦੇ ਟਾਈਮ 'ਚ ਜੇ ਸਭ ਤੋਂ ਵੱਡਾ ਰੋਗ ਇਨਸਾਨ ਨੂੰ ਹੈਗਾ, ਬੰਦੇ ਨੂੰ ਹੈਗਾ, ਤਾਂ ਉਹ ਹੈਗਾ ਚਾਰ ਲੋਕਾਂ ਦਾ ਡਰ, ਵੀ ਚਾਰ ਲੋਕ ਮੇਰੇ ਬਾਰੇ ਕੀ ਕਹਿਣਗੇ, ਹਨਾ, ਕਿ ਲੋਕ ਮੇਰੇ ਬਾਰੇ ਕੀ ਸੋਚਣਗੇ। ਤੁਸੀਂ ਦੇਖਿਓ, ਆਪਦੇ ਆਸੇ-ਪਾਸੇ ਦੇਖਿਓ, ਕਈ ਲੋਕ ਇਹੋ ਜਿਹੇ ਆ ਜਿਹੜੇ ਸਿਰਫ ਲੋਕਾਂ ਦੇ ਡਰ ਤੋਂ ਹੀ ਜ਼ਿੰਦਗੀ ਜਿਉਂਦੇ ਆ, ਮਤਲਬ ਉਹਨਾਂ ਨੇ ਆਪਦੀ ਜ਼ਿੰਦਗੀ ਜਿਉਣੀ ਛੱਡ ਚੁੱਕੇ ਨੇ। ਉਹਨਾਂ ਦਾ ਜਿਹੜਾ ਆਪਦਾ ਬਚਪਨ ਹੁੰਦਾ, ਬਚਪਨ ਦੇ ਵਿੱਚ ਆਪਾਂ ਦੇਖਦੇ ਹਾਂ ਬੱਚੇ ਨਿਡਰ ਹੁੰਦੇ ਆ, ਬੇਖੌਫ ਹੁੰਦੇ ਆ, ਹਨਾ। ਉਹ ਆਪਦੀ ਮਨ ਦੇ ਆਈ ਦੀ ਗੱਲ ਕਰਦੇ ਆ, ਮਤਲਬ ਜੋ ਉਹਨਾਂ ਨੂੰ ਵਧੀਆ ਲੱਗਦਾ ਉਹਨਾਂ ਨੇ ਪਟਾਕ ਦੇਣੇ ਕਹਿ ਦੇਣਾ ਬਈ ਆਹ ਚੀਜ਼ ਵਧੀਆ, ਆਹ ਚੀਜ਼ ਮਾੜੀ ਆ, ਹਨਾ। ਉਹਨਾਂ ਨੇ ਨਹੀਂ ਦੇਖਣਾ ਕਿ ਮੇਰੇ ਜਿਹੜੇ ਨਾਲ ਦੇ ਨੇ ਜਾਂ ਜਿਹੜੇ ਮੇਰੇ ਵੱਡੇ ਨੇ ਬਈ ਉਹ ਮੈਨੂੰ ਕੀ ਜੱਜ ਕਰਨਗੇ ਜਾਂ ਕੀ ਕਰਨਗੇ, ਹਨਾ। ਉਹ ਆਪਦੀ ਮਸਤੀ ਦੇ ਵਿੱਚ ਖੇਡਦਾ ਰਹਿੰਦਾ ਤੇ ਆਪ ਦਾ ਜਿਹੜਾ ਉਹਦਾ ਮਨ ਹੁੰਦਾ ਉਹ ਆਪਣੇ ਆਪ ਕਰਦੇ ਰਹਿੰਦੇ ਆ ਬੱਚੇ ਜਿਹੜੇ ਹੁੰਦੇ ਆ। ਬਟ ਹੁਣ ਜਦੋਂ ਜਿਉਂ-ਜਿਉਂ ਵੱਡੇ ਹੁੰਦੇ ਜਾਂਦੇ ਆ ਤਾਂ ਉਹਨਾਂ ਦੇ ਮਨ ਵਿੱਚ ਡਰ ਫੈਲਾਇਆ ਜਾਂਦਾ, ਹਨਾ, ਵੀ ਜੇ ਉਹ ਕੁਛ ਕਰਦਾ ਤਾਂ ਮਾਂ ਪਿਓ ਹੀ ਸਭ ਤੋਂ ਪਹਿਲਾਂ ਤਾਂ ਕਹਿ ਦਿੰਦੇ ਆ ਬਈ ਪਤਾ ਨਹੀਂ ਤੂੰ ਆਹ ਕਿਉਂ ਕਰਦਾ, ਹਨਾ, ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਇਹਨਾਂ ਦਾ ਮੁੰਡਾ ਐਂ ਕਰਦਾ ਹੈ, ਉਹ ਕਰਦਾ। ਤਾਂ ਉਹਨਾਂ ਦੇ ਅੰਦਰ ਨਾ ਬਚਪਨ ਤੋਂ ਹੀ ਆਪਾਂ ਜਿਹੜਾ ਹੈਗਾ ਆਪਣੇ ਅੰਦਰ ਹੀ ਇਹ ਡਰ ਫੈਲਾ ਦਿੰਦੇ ਹਾਂ ਕਿ ਚਾਰ ਲੋਕ ਕੀ ਕਹਿਣਗੇ। ਅੱਜ ਮੈਂ ਇਹੀ ਵੀਡੀਓ ਆਪਣੀ ਜਿਹੜੀ ਹੈਗੀ ਮਕਸਦ ਇਹੀ ਆ, ਇਹੀ ਟੌਪਿਕ ਆ ਵੀ ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ, ਹਨਾ। ਤੇ ਇਸ ਡਰ ਦੇ ਮਾਰੇ ਲੋਕ ਸਿਰਫ ਜ਼ਿੰਦਗੀ ਕੱਟ ਰਹੇ ਨੇ, ਮਤਲਬ ਜਿਉਂ ਨਹੀਂ ਰਹੇ, ਹਨਾ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਕਿਸੇ ਬਾਰੇ ਕੁਛ ਨਹੀਂ ਸੋਚਣਾ, ਤੁਸੀਂ ਆਪਦੀ ਇੰਜੋਏ ਕਰਨੀ ਆ ਲਾਈਫ। ਲਾਈਫ ਤੁਹਾਡੀ ਹੈ, ਗਿਣਤੀ ਦੇ ਸਾਹ ਮਿਲੇ ਨੇ, ਹਨਾ।
ਇਹ ਨਹੀਂ ਕਿ ਕੱਲ੍ਹ ਨੂੰ ਤੁਸੀਂ ਡੈਥ ਬੈੱਡ 'ਤੇ ਪਏ ਹੋਵੋ ਅਤੇ ਤੁਸੀਂ ਹੈ ਨਾ ਰਿਗਰੈਟ ਦੇ ਵਿੱਚ ਪਏ ਹੋਵੋ ਉਦੋਂ, ਹੈ ਨਾ, ਕਿ ਕਾਸ਼ ਮੈਂ ਇਹ ਕਰ ਲੈਂਦਾ ਜਾਂ ਕਾਸ਼ ਮੈਂ ਉਹ ਕਰ ਲੈਂਦਾ, ਹੈ ਨਾ, ਮੈਨੂੰ ਇਸ ਗੱਲ ਨੇ ਨਹੀਂ ਕਰਨ ਦਿੱਤਾ, ਮੈਨੂੰ ਇਸ ਗੱਲ ਨੇ ਨਹੀਂ ਕਰਨ ਦਿੱਤਾ। ਤਾਂ ਜਦੋਂ ਤੁਸੀਂ ਆਪਦੇ ਡੈਥ ਬੈੱਡ 'ਤੇ ਹੋਵੋ, ਹੈ ਨਾ, ਜਦੋਂ ਤੁਹਾਨੂੰ ਪਤਾ ਵੀ ਤੁਹਾਡੇ ਕੋਲ ਕੁਛ ਕੁ ਸਮਾਂ ਹੀ ਹੈ, ਤਾਂ ਉਦੋਂ ਤੁਸੀਂ ਰਿਗਰੈਟ 'ਚ ਨਾ ਆਪਣਾ ਟਾਈਮ ਸਪੈਂਡ ਕਰੋ। ਉਦੋਂ ਸਮਾਂ ਦੀ ਜਿਹੜੇ ਤੁਸੀਂ ਆਪਣੇ ਜ਼ਿੰਦਗੀ ਜਿਉਈ ਆ, ਹੈ ਨਾ, ਜਿਹੜੇ ਤੁਸੀਂ ਸੀਨ ਕ੍ਰੀਏਟ ਕੀਤੇ ਆ, ਜਿਹੜੇ ਤੁਸੀਂ ਹੈਪੀ ਮੂਮੈਂਟਸ ਜਿਉਏ ਆ, ਹੈ ਨਾ, ਤਾਂ ਤੁਸੀਂ ਮੈਮਰੀ ਲੈ ਕੇ ਮਰੋ, ਨਾ ਕਿ ਰਿਗਰੈਟ ਲੈ ਕੇ। ਅੱਜ ਦਾ ਮਕਸਦ ਇਹੀ ਆ ਵੀਡੀਓ ਕਰਨ ਦਾ ਕਿ ਤੁਸੀਂ ਚਾਰ ਲੋਕ ਕੀ ਕਹਿਣਗੇ, ਹੈ ਨਾ, ਕਿਸੇ ਬਾਰੇ ਕੁਛ ਨਹੀਂ ਸੋਚਣਾ। ਹੁਣ ਫੋਰ ਐਗਜ਼ਾਮਪਲ ਜਿਵੇਂ ਤੁਸੀਂ ਹੁਣ ਅੱਜ ਕੱਲ੍ਹ ਕਰੇਜ਼ ਹੈ ਕੋਈ ਕੰਟੈਂਟ ਕ੍ਰੀਏਟ ਕਰਨਾ ਜੀ, ਅਤੇ ਕੁਛ ਕੁ ਜਿਹੜੇ ਹੋਣਗੇ ਮੇਰੇ ਵੀਰ ਭੈਣ ਭਰਾ, ਉਹ ਇਹੋ ਜਿਹੇ ਹੋਣਗੇ ਜਿਹੜੇ ਕਹਿਣਗੇ ਯਾਰ ਛੱਡ, ਆਪਾਂ ਕੀ ਕਰਨਾ ਹੈ ਨਾ, ਲੋਕ ਕੀ ਕਹਿਣਗੇ, ਲੋਕ ਕਹਿਣਗੇ ਵੀ ਇਹਨਾਂ ਦੇ ਮਾਂ ਪਿਓ ਤਾਂ ਇਹ ਕੰਮ ਕਰਦੇ ਅਤੇ ਇਹ ਇੱਥੇ ਕੀ ਕਹਿੰਦੇ ਆ ਕੰਜਰਪੁਣਾ 'ਤੇ ਉਤਰਿਆ ਆ। ਕੰਟੈਂਟ ਕ੍ਰੀਏਟ ਦਾ ਮਤਲਬ ਇਹੀ ਨਹੀਂ ਹੁੰਦਾ ਕਿ ਸਿਰਫ ਤੁਸੀਂ ਠੁਮਕੇ ਮਾਰਨੇ, ਹੈ ਨਾ, ਲੱਕ ਹਿਲਾਉਣੇ ਆ ਜਾਂ ਕੁਛ ਵੀ, ਹੈ ਨਾ, ਕੋਈ ਹਾ ਹਾ ਹੀ ਹੀ ਹੂ ਹੂ ਕਰਨਾ। ਤਾਂ ਤੁਸੀਂ ਇਨਫੋਰਮੇਸ਼ਨ 'ਤੇ ਵੀ ਕਿੰਨੇ ਕੰਟੈਂਟ ਬਣਾ ਸਕਦੇ ਹੋ, ਕਿੰਨੀ ਜ਼ਿਆਦਾ ਜਿਹੜੀ ਹੈਗੀ ਇਨਫੋਰਮੇਸ਼ਨ ਨੌਲੇਜ ਦੁਨੀਆ 'ਤੇ ਹੈਗੀ ਆ, ਜਿਹੜੀ ਕਿ ਆਪਾਂ ਨਾਲੇ ਤਾਂ ਆਪ ਲੈ ਸਕਦੇ ਹਾਂ, ਨਾਲੇ ਆਪਾਂ ਲੋਕਾਂ ਨੂੰ ਸ਼ੇਅਰ ਕਰ ਸਕਦੇ ਹਾਂ। ਹੁਣ ਤੁਸੀਂ ਮੇਰੇ ਕੰਨੀ ਹੀ ਦੇਖ ਲਓ ਕਿ ਜਿਵੇਂ ਮੈਂ ਸਾਬਤ ਸੂਰਤ ਹੈ ਸੀਗਾ, ਸਿੱਖੀ ਸਰੂਪ ਦੇ ਵਿੱਚ ਹੈਗਾ, ਪ੍ਰੋਪਰ ਸਿੱਖ ਮੈਂ ਆਪਦੇ ਆਪ ਨੂੰ ਨਹੀਂ ਕਹਿੰਦਾ ਕਿਉਂਕਿ ਮੈਂ ਹਜੇ ਅੰਮ੍ਰਿਤਪਾਨ ਨਹੀਂ ਕੀਤਾ ਜੀ, ਸਿਰਫ ਦਾੜ੍ਹੀ ਕੇਸ ਹੈ ਨਾ ਰੱਖੇ ਨੇ। ਅਤੇ ਮਤਲਬ ਮੈਨੂੰ ਵੀ ਇਹੀ ਸ਼ੌਂਕ ਚੜ੍ਹਿਆ ਕਿ ਹਾਂ ਬਈ ਆਪਾਂ ਵੀ ਕੰਟੈਂਟ ਕ੍ਰੀਏਟ ਕਰੀਏ, ਬਟ ਫਿਰ ਉਹੀ ਗੱਲ ਬਈ ਇੱਕ ਬਾਊਂਡਰੀਜ਼ ਵੀ ਹੁੰਦੀਆਂ, ਇਹ ਵੀ ਨਹੀਂ ਹੈਗਾ ਕਿ ਤੁਸੀਂ ਆਵਾ ਉੱਤ ਕੇ ਹੈ ਨਾ ਸਾਰਾ ਕੁਛ ਬਈ ਜਮਾਂ ਹੀ ਡਰ ਚੱਕ ਦੋ ਲੋਕਾਂ ਦਾ। ਲੋਕਾਂ ਦਾ ਡਰ ਚੱਕਦੇ ਚੱਕਦੇ ਤੁਸੀਂ ਆਪ ਦਾ ਜਿਹੜਾ ਤੁਹਾਡਾ ਹੈ ਨਾ ਬਾਊਂਡਰੀਜ਼ ਨੇ ਉਸ ਨੂੰ ਤੁਸੀਂ ਹੈ ਨਾ ਕ੍ਰੋਸ ਕਰੋ, ਕਿਉਂਕਿ ਆਪਾਂ ਦੇਖਦੇ ਹੀ ਹਾਂ ਅੱਜ ਕੱਲ੍ਹ ਜਿਹੜੇ ਆਪਣੇ ਵਲੋਗਰ ਨੇ ਜਾਂ ਕੋਈ ਵੀ ਆ, ਹੈ ਨਾ, ਮਤਲਬ ਕਿਵੇਂ ਸਪੈਸ਼ਲੀ ਲੇਡੀਜ਼, ਹੈ ਨਾ, ਬਈ ਕਿਵੇਂ ਆਪਣਾ ਜਿਹੜਾ ਤਨ ਬਦਨ ਦਿਖਾ ਕੇ, ਹੈ ਨਾ, ਨੰਗਾ ਨਾਚ ਕਰਕੇ, ਹੈ ਨਾ, ਵਿਊਜ਼ ਦੇ ਵਾਸਤੇ, ਕੁਛ ਚੰਦ ਪੈਸਿਆਂ ਵਾਸਤੇ, ਹੈ ਨਾ, ਆਪਦੇ ਆਪ ਨੂੰ ਸਾਰੇ ਲੋਕਾਂ ਸਾਹਮਣੇ, ਜਿਵੇਂ ਕਹਿੰਦੇ ਆ ਬਈ ਆਪਣੀ ਇੱਜ਼ਤ ਸਾਰੇ ਲੋਕਾਂ ਸਾਹਮਣੇ, ਹੈ ਨਾ, ਪੇਸ਼ ਕਰਦੇ ਆ, ਜਦ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਇਹ ਚੀਜ਼ ਹੈ ਨਾ ਹੈਗੀ ਆ ਕੌਨਫੀਡੈਂਸ਼ੀਅਲ ਹੈ, ਪਰਸਨਲ ਹੈ, ਅਤੇ ਇਹ ਮਤਲਬ ਹਰ ਇੱਕ ਵਾਸਤੇ ਨਹੀਂ ਹੈਗਾ ਵੀ ਤੁਸੀਂ ਹਰ ਇੱਕ ਨੂੰ ਆਪਣਾ ਤਨ ਬਦਨ ਦਿਖਾਈ ਜਾਓ, ਹੈ ਨਾ, ਉਸ ਤਰ੍ਹਾਂ ਵੀ ਨਹੀਂ ਕਰਨਾ। ਬਟ ਜਿਵੇਂ ਹੁਣ ਤੁਸੀਂ ਮੇਰੀ ਐਗਜ਼ਾਮਪਲ ਲੈ ਲਓ ਕਿ ਆਪਾਂ ਕੰਟੈਂਟ ਕ੍ਰੀਏਟ ਕਰਦੇ ਹਾਂ, ਠੀਕ ਹੈ ਜੀ, ਹਰ ਰੋਜ਼ ਵੀਡੀਓ ਆਪਣੀ ਅਪਲੋਡ ਹੁੰਦੀ ਆ, ਹਰ ਰੋਜ਼ ਦਾ ਆਪਾਂ ਵਲੋਗ ਬਣਾਉਂਦੇ ਹਾਂ, ਅਤੇ ਆਪਾਂ ਨੌਲੇਜੇਬਲ ਟੋਪਿਕਸ 'ਤੇ ਜਿਹੜੀ ਹੈਗੀ ਆ ਬਈ ਜਿਹੜੇ ਆਮ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ, ਉਸ 'ਤੇ ਮੈਂ ਟੋਪਿਕਸ, ਉਹਨਾਂ ਟੋਪਿਕਸ 'ਤੇ ਮੈਂ ਵੀਡੀਓ ਬਣਾਉਂਦਾ ਅਤੇ ਅਪਲੋਡ ਕਰਦਾ, ਹੈ ਨਾ। ਹਾਲੇ ਤੱਕ ਤਾਂ ਵਧੀਆ ਚੱਲੀ ਜਾਂਦਾ। ਮੈਨੂੰ ਮਤਲਬ ਜਦੋਂ ਮੈਂ ਸ਼ੁਰੂ ਕੀਤਾ ਸੀਗਾ ਤਾਂ ਮੈਂ ਸੋਚਦਾ ਹੁੰਦਾ ਸੀਗਾ ਬਈ ਯਾਰ ਬਈ ਇੰਨਾ ਘੱਟ ਆਪਣੇ ਕੋਲ ਟੋਪਿਕ ਹੋਣਗੇ ਅਤੇ ਇੰਨੇ ਲਗਾਤਾਰ ਵੀਡੀਓਜ਼ ਬਣਾਉਣੀਆਂ ਪੈਣਗੀਆਂ, ਕਿਵੇਂ ਚੱਲੂਗਾ? ਬਟ ਉਹੀ ਗੱਲ ਆ ਵੀ ਜਦੋਂ ਤੁਸੀਂ ਆਪਣਾ ਨੀਸ਼ ਸਿਲੈਕਟ ਕਰ ਲੈਂਦੇ ਹੋ ਨਾ, ਤਾਂ ਫਿਰ ਪਰਮਾਤਮਾ ਆਪੇ ਕਿਰਪਾ ਕਰਦਾ, ਉਹ ਤੁਹਾਡੇ ਮਨ ਦੇ ਵਿੱਚ ਆਈਡੀਆ ਆਪਣੇ ਆਪ ਲੈ ਕੇ ਆ ਜਾਂਦਾ। ਠੀਕ ਹੈ ਜੀ, ਵੀ ਅੱਜ ਇਸ ਟੋਪਿਕ 'ਤੇ ਬਣਾਉਣਾ, ਅੱਜ ਇਸ ਟੋਪਿਕ 'ਤੇ ਬਣਾਉਣਾ। ਹੁਣ ਤੁਸੀਂ ਦੇਖ ਲਓ ਵੀ ਆਪਣੀ 73 ਜਾਂ 74 ਡੇ ਹੋਊਗਾ ਅੱਜ ਆਪਣਾ ਵੀਡੀਓ ਬਣਾਉਣ ਦਾ, ਅਤੇ ਮੈਂ ਹਰ ਰੋਜ਼ ਇੱਕ ਟੋਪਿਕ 'ਤੇ ਜਿਹੜਾ ਹੈਗਾ ਵੀਡੀਓ ਬਣਾ ਲੈਂਦਾ। ਕਈ ਵਾਰ ਹੁੰਦਾ ਬਈ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਵੀਡੀਓਜ਼ ਵੀ ਮੈਂ ਬਣਾ ਦਿੰਦਾ ਹੁੰਦਾ, ਅਤੇ ਅਪਲੋਡ ਉਹ ਮੈਂ ਇੱਕ ਇੱਕ ਦਿਨ ਕਰਕੇ ਸ਼ਡਿਊਲ ਕਰਕੇ ਹੀ ਪਾਉਂਦਾ, ਤਾਂ ਕਿ ਆਪਣੀ ਜਿਹੜੀ ਹੈ ਕੰਸਿਸਟੈਂਸੀ ਬਣੀ ਰਹੇ। ਕਿਉਂਕਿ ਲਗਾਤਾਰ ਵੀਡੀਓ ਕਿਉਂ ਬਣਾਉਣਾ? ਕਿਉਂਕਿ ਆਪਾਂ ਪ੍ਰਾਈਵੇਟ ਜੋਬ ਕਰਦੇ ਹਾਂ ਜੀ, ਠੀਕ ਆ। ਉਸ ਦੇ ਵਿੱਚ ਆਪਾਂ ਨੂੰ ਟਾਈਮ ਜਿਹੜਾ ਹੈਗਾ ਫਿਰ ਜੋਬ 'ਤੇ ਵੀ ਟਾਈਮ ਦੇਣਾ ਪੈਂਦਾ, ਫਿਰ ਫੈਮਿਲੀ ਨੂੰ ਵੀ ਟਾਈਮ ਦੇਣਾ ਪੈਂਦਾ, ਠੀਕ ਹੈ ਜੀ। ਪੇਰੈਂਟਸ ਨੂੰ, ਆਪਣੇ ਬੀਵੀ ਬੱਚਿਆਂ ਨੂੰ ਟਾਈਮ ਦੇਣਾ ਪੈਂਦਾ, ਤਾਂ ਕਰਕੇ ਬਈ ਫਿਰ ਸ਼ਡਿਊਲ ਥੋੜ੍ਹਾ ਟਾਈਟ ਹੁੰਦਾ, ਹੈ ਨਾ। ਪਰ ਕੰਸਿਸਟੈਂਸੀ ਰੱਖਣੀ ਆ, ਕਿਉਂਕਿ ਇਹ ਕੰਸਿਸਟੈਂਸੀ ਹੀ ਸਕਸੈਸ ਦਾ ਜਿਹੜਾ ਹੈਗਾ ਇੱਕ ਪੌੜੀ ਆ, ਠੀਕ ਆ। ਇਸ ਕਰਕੇ ਮੈਂ ਕਿ ਕੋਈ ਦਿਨ ਹੁੰਦਾ ਵੀ ਜਿਸ ਦਿਨ ਮੈਨੂੰ ਫਰੀ ਟਾਈਮ ਜ਼ਿਆਦਾ ਮਿਲਦਾ ਤਾਂ ਮੈਂ ਦੋ ਤਿੰਨ ਵੀਡੀਓਜ਼ ਬਣਾ ਦਿੰਦਾ। ਜੇ ਮੇਰੇ ਕੋਲ ਟੋਪਿਕ ਹੁੰਦੇ ਆ ਤਾਂ ਮੈਂ ਦੋ ਤਿੰਨ ਵੀਡੀਓਜ਼ ਬਣਾ ਦਿੰਦਾ ਹੁੰਦਾ। ਤਾਂ ਇਸ ਤਰ੍ਹਾਂ ਹੈ ਕਿ ਤੁਸੀਂ ਲੋਕਾਂ ਬਾਰੇ ਨਹੀਂ ਸੋਚਣਾ, ਠੀਕ ਹੈ ਜੀ। ਤੁਸੀਂ ਕਿਸੇ ਨੂੰ ਨਹੀਂ ਦੱਸਣਾ ਵੀ ਤੁਸੀਂ ਕੀ ਕਰ ਰਹੇ ਹੋ, ਕੀ ਨਹੀਂ। ਚਾਰ ਲੋਕ ਹੱਸ ਵੀ ਰਹੇ ਆ, ਕੋਈ ਜੇ ਤੁਸੀਂ ਵਲੋਗ ਬਣਾ ਰਹੇ ਹੋ ਨਾ, ਰਸਤੇ 'ਚ ਤੁਰੇ ਜਾ ਰਹੇ ਹੋ, ਤੁਸੀਂ ਕੈਮਰਾ ਚੱਕ ਰੱਖਿਆ ਅਤੇ ਲੋਕ ਤੁਹਾਡੇ ਕੰਨੀ ਦੇਖ ਕੇ ਹੱਸਦੇ ਆ, ਤੁਸੀਂ ਉਹਨਾਂ ਬਾਰੇ ਉਹਨਾਂ ਨੂੰ ਦੇਖ ਕੇ ਜਮਾਂ ਘਬਰਾਉਣਾ ਨਹੀਂ ਗਾ, ਹੈ ਨਾ, ਕਿਉਂਕਿ ਉਹਨਾਂ ਨੇ ਜਸਟ ਤੁਹਾਨੂੰ ਉਸ ਮੂਮੈਂਟ 'ਤੇ ਹੀ ਦੇਖਣਾ, ਨਾ ਹੀ ਉਹਨਾਂ ਨੇ ਤੁਹਾਡੇ ਨਾਲ ਕੋਈ ਮੇਲ ਵਰਤ ਕਰਨਾ, ਨਾ ਹੀ ਕੋਈ ਕੰਮ ਆਉਣਾ, ਹੈ ਨਾ, ਕੁਛ ਨਹੀਂ ਕਰਨਾ। ਉਹ ਜਸਟ ਰੈਂਡਮ ਪੀਪਲ ਹੈ, ਉਹ ਦੇਖ ਕੇ ਉਹਨਾਂ ਦਾ ਜਿਹੜਾ ਮੈਂਟੈਲਿਟੀ ਆ ਉਹ ਦੇਖ ਕੇ ਹੱਸ ਲੈਣਗੇ, ਕੋਈ ਗੱਲ ਨਹੀਂ, ਤੁਸੀਂ ਕਿਸੇ ਦਾ ਦਿਨ ਬਣਾ ਦੋਗੇ, ਹੈ ਨਾ। ਬਟ ਐਟ the and ਤੁਸੀਂ ਆਪ ਦਾ ਜਿਹੜਾ ਤੁਹਾਡਾ ਜਨੂੰਨ ਹੈ ਉਹ ਤੁਸੀਂ ਆਪ ਖੁਦ ਫੋਲੋ ਕਰੋ, ਹੈ ਨਾ, ਅਤੇ ਕਿਸੇ ਬਾਰੇ ਨਾ ਸੋਚੋ। ਆਪਣੇ ਮੋਮ ਡੈਡ ਨੂੰ ਕਨਵਿੰਸ ਕਰੋ ਕਿ ਬਸ ਮੈਂ ਬਈ ਵਧੀਆ ਹੀ ਕਰੂੰਗਾ ਜੋ ਕਰੂੰਗਾ। ਜੇ ਉਹ ਕਨਵਿੰਸ ਨੇ ਤਾਂ ਮਤਲਬ ਤੁਹਾਡਾ ਜਿਹੜਾ ਹੈਗਾ ਅੱਧਾ ਕੰਮ ਉਹ ਸਫਲ ਹੋ ਗਿਆ, ਕਿਉਂਕਿ ਜੇ ਪੇਰੈਂਟਸ ਸਪੋਰਟ ਕਰਨ ਤਾਂ ਮਤਲਬ ਅੱਧੀ ਜਿੱਤ ਆਪਣੀ ਪੱਕੀ ਹੁੰਦੀ ਹੈ, ਠੀਕ ਆ। ਬਾਕੀ ਤੁਹਾਡਾ ਜਿਹੜਾ ਹੈਗਾ ਹਾਰਡ ਵਰਕ 'ਤੇ ਹੁੰਦਾ। ਅਤੇ ਇਸ ਤਰ੍ਹਾਂ ਹੀ ਹੈ ਕਿ ਤੁਸੀਂ ਚਾਰ ਲੋਕਾਂ ਨੂੰ ਨਾ ਸੋਚੋ, ਕਿਉਂਕਿ at the end of the day, ਹੈ ਨਾ, ਤੁਸੀਂ ਹੀ ਤੁਹਾਡੇ ਕੰਮ ਆਉਣਾ। ਜਿਹੜਾ ਕਿ ਮਤਲਬ ਮੇਨ ਮਕਸਦ ਹੈਗਾ ਆਪਣਾ ਆਪਣਾ ਇਹੀ ਹੈ ਕਿ ਆਪਾਂ ਵਧੀਆ ਲਾਈਫ ਸਟਾਈਲ ਜਿਊਈਏ, ਹੈ ਨਾ। ਆਪਣੇ ਕੋਲ ਬੈਂਕ ਬੈਲੈਂਸ ਇੰਨਾ ਕੁ ਹੋਵੇ ਵੀ ਕੱਲ੍ਹ ਨੂੰ ਜੇ ਆਪਣੇ 'ਤੇ ਕੋਈ ਭੀੜ ਪੈਂਦੀ ਆ ਕੋਈ ਐਮਰਜੈਂਸੀ ਆਉਂਦੀ ਆ, ਤਾਂ ਆਪਾਂ ਨੂੰ ਕਿਸੇ ਵੱਲ ਹੱਥ ਅੱਡਣ ਦੀ ਜ਼ਰੂਰਤ ਨਾ ਪਵੇ, ਹੈ ਨਾ। ਅਤੇ ਇਸੇ ਕਰਕੇ ਹੀ ਆ ਵੀ ਜੇ ਤੁਸੀਂ ਕੰਟੈਂਟ ਕ੍ਰੀਏਟਰ ਬਣਨਾ ਤਾਂ ਤੁਸੀਂ ਲੋਕਾਂ ਦੀ ਝਿਜਕ ਛੱਡੋ, ਬਟ ਇਹ ਵੀ ਨਹੀਂ ਹੈਗਾ ਕਿ ਤੁਸੀਂ ਆਪਦੀਆਂ ਹੱਦਾਂ ਟੱਪੋ, ਹੈ ਨਾ। ਬਹੁਤ ਜਿਹੜੇ ਲੋਕ ਨੇ ਛੇਤੀ ਸਕਸੈਸਫੁਲ ਹੋਣ ਵਾਸਤੇ, ਸਪੈਸ਼ਲੀ ਲੇਡੀਜ਼ ਆ ਨਾ, ਤਾਂ ਉਹ ਆਪਣੇ ਅੰਗ ਪ੍ਰਦਰਸ਼ਨ ਕਰਦੇ ਆ। ਉਹ ਗਲਤ ਗੱਲ ਹੈ ਜੀ, ਉਹ ਨਹੀਂ ਚਾਹੀਦਾ, ਉਹ ਚੀਜ਼ ਨਹੀਂ ਚਾਹੀਦੀ। ਤੁਸੀਂ ਆਪਣੇ ਟੈਲੈਂਟ ਦੇ ਬੇਸ 'ਤੇ ਆਓ, ਹੈ ਨਾ, ਆਪਣੀ ਨੌਲੇਜ ਦੇ ਬੇਸ 'ਤੇ ਆਓ, ਆਪਣੇ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੀ, ਹੈ ਨਾ, ਉਸ ਦੇ ਬੇਸ 'ਤੇ ਆਓ ਅਤੇ ਆ ਕੇ ਪਲੈਟਫੋਮ 'ਤੇ ਬਸ ਗਰਦ ਉਠਾ ਦਿਓ, ਹੈ ਨਾ। ਅਤੇ ਇਹੀ ਚੀਜ਼ ਆ ਕਿ ਲੋਕਾਂ ਬਾਰੇ ਨਹੀਂ ਸੋਚਣਾ, ਬਟ ਆਪਦੀਆਂ ਹੱਦਾਂ ਵੀ ਨਹੀਂ ਟੱਪਣੀਆਂ, ਠੀਕ ਹੈ ਜੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਹੈ ਨਾ, ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਮੇਰੇ ਵੀਰ ਭੈਣ ਭਰਾ ਜਿਹੜੇ ਵੀ ਨੇ ਉਹ ਕੰਟੈਂਟ ਕ੍ਰੀਏਟਰ ਬਣਨਾ ਚਾਹੁੰਦੇ ਨੇ ਜਾਂ ਕੋਈ ਵੀ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਚਾਹੁੰਦੇ ਨੇ, ਬਟ ਲੋਕਾਂ ਤੋਂ ਝਿਜਕਦੇ ਨੇ, ਤਾਂ ਕਿ ਉਹਨਾਂ ਨੂੰ ਹੌਸਲਾ ਮਿਲ ਸਕੇ, ਹੈ ਨਾ। ਤਾਂ ਇਹੀ ਚੀਜ਼ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਵਧੀਆ ਵਧੀਆ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਪਾਉਂਦਾ ਰਹੂੰਗਾ ਤੇ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹੂੰਗਾ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।